ਅੱਜ ਲਾਇਨਸ ਇੰਟਰਨੈਸ਼ਨਲ ਵੱਲੋਂ free ayurvedic medicalcamp press club Kharar ਵਿੱਚ ਲਗਾਇਆ ਗਿਆ। ਇਹ camp Lions Club Mohali Supreme, Lions Club Kharar Friends, Lions Club Mohali Shooters, Lions Club Kharar City, Lions Club Mohali Rowers ਤੇ ਫਰੈਂਡਸ ਕਲੱਬ kharar ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਤੇ ਡਾਕਟਰ ਕਵਿਤਾ ਭਨੋਟ, ਡਾਕਟਰ ਰਜਨੀ ਬਾਲਾ, ਡਾਕਟਰ ਨਵਦੀਪ ਭੱਟੀ, ਸੁਖਰਾਜ ਕੌਰ ਤੇ ਹਰਮੇਸ਼ ਸਿੰਘ ਯੂਪੀ ਵੈਦ ਹਾਜ਼ਰ ਸਨ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਡਾਕਟਰ ਪਲਵਿੰਦਰ ਸਿੰਘ, ਜੁਆਇੰਟ ਡਾਇਰੈਕਟਰ ਆਯੁਰਵੈਦਿਕ ਪੰਜਾਬ ਤੇ ਸਟਾਰ ਮੁੱਖ ਮਹਿਮਾਨ ਲਾਇਨਸ ਕਲੱਬ ਨਾਰੰਗ ਹਾਜ਼ਰ ਹੋਏ। ਇਸ ਖਾਸ ਮੌਕੇ ਤੇ ਮੈਡਮ ਜਗਜੀਤ ਕੌਰ ਕਾਲੋਂ, ਰਜਿੰਦਰ ਸਿੰਘ ਕਾਲੋਂ, ਸਰਦਾਰ ਦਵਿੰਦਰ ਸਿੰਘ, ਸੰਦੀਪ ਬਿੰਦਰਾ ਤੇ ਸੰਜੀਵ ਕੁਮਾਰ ਹਾਜ਼ਰ ਸਨ। ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਪਹੁੰਚੇ ਹਾਂ ਫ੍ਰੀ ਆਯੁਰਵੈਦਿਕ medicalcamp ਦੇ ਵਿੱਚ, ਜਿੱਥੇ ਕਿ kharar ਔਰ ਪੰਜ ਕਲੱਬਾਂ ਦੁਆਰਾ ਇਹ medicalcamp ਲਗਾਇਆ ਗਿਆ ਸੀ। ਸੋ ਮੇਰੇ ਨਾਲ ਕੁਝ ਮਹਿਮਾਨ ਖੜੇ ਨੇ ਔਰ ਤਿਲਕ ਰਾਜ ਜੀ ਖੜੇ ਨੇ, ਜਿਨ੍ਹਾਂ ਦੇ ਅੰਡਰ ਇਹ ਕਲੱਬ ਆ ਰਹੇ ਨੇ ਔਰ ਜਿਨ੍ਹਾਂ ਦੁਆਰਾ ਇਹ ਪ੍ਰੋਗਰਾਮ ਕਰਵਾਇਆ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਅੱਜ ਦੇ ਕੈਂਪ ਬਾਰੇ।
ਜੀ ਮੈਮ, ਐਕਚੁਅਲੀ ਸਾਡਾ ਲਾਇਨਸ ਕਲੱਬ ਇੰਟਰਨੈਸ਼ਨਲ, ਜਿਸ ਦੀ ਕਿ ਡਿਸਟ੍ਰਿਕਟ 321F, ਜਿਹਦਾ ਕਿ ਦਾਇਰਾ ਪੰਜਾਬ chandigarh ਤੋਂ ਲੈ ਕੇ ਸ਼੍ਰੀ ਮੁਕਤਸਰ ਸਾਹਿਬ ਤੱਕ ਹੈ, ਇਸ ਦੇ ਅੰਡਰ 157 ਲਾਇਨਸ ਕਲੱਬ ਨੇ। ਸੋ ਸਾਡੇ ਮਾਣਯੋਗ ਗੁਰਚਰਨ ਸਿੰਘ ਕਾਲੜਾ ਜੀ, ਜਿਹੜੇ ਸਾਡੇ ਡਿਸਟ੍ਰਿਕਟ ਗਵਰਨਰ ਨੇ, ਉਹਨਾਂ ਦੀ ਸਾਨੂੰ ਹਦਾਇਤ ਸੀ ਕਿ ਤੁਸੀਂ ਕਲੱਬ ਇਕੱਠੇ ਹੋ ਕੇ ਵੱਧ ਤੋਂ ਵੱਧ ਕੈਂਪ ਲਗਾਓ, ਕਿਉਂਕਿ ਏਕਤਾ 'ਚ ਬਲ ਹੈ ਤੇ ਉਸ 'ਚ ਸਮਾਜ ਸੇਵਾ ਵੀ ਜ਼ਿਆਦਾ ਵੱਡੇ ਲੈਵਲ ਤੇ ਹੋ ਜਾਂਦੀ ਹੈ। ਸੋ ਮੈਂ ਜ਼ੋਨ ਚੇਅਰਪਰਸਨ PMJF lion Tilak Raj. ਸੋ ਮੇਰੇ ਅੰਡਰ ਪੰਜ lion club, Lions Club Kharar Friends, Kharar City, Mohali Supreme, Mohali Shooter ਅਤੇ ਰੋਵਰਸ। ਸੋ ਅਸੀਂ ਅੱਜ ਸਾਰੇ ਪੰਜ ਕਲੱਬਾਂ ਨੇ ਮਿਲ ਕੇ ਅੱਜ ਇਹ ਉਪਰਾਲਾ ਕੀਤਾ। ਸਾਡੇ ਪ੍ਰੋਜੈਕਟ ਚੇਅਰਪਰਸਨ ਸੀ ਤੇਜਿੰਦਰ ਪਾਲ ਸਿੰਘ ਤੇਜੀ ਜੀ, ਜਿਹੜੇ ਕਿ ਹੋਮ ਕਲੱਬ ਉਹਨਾਂ ਦਾ ਲਾਇਨਸ ਕਲੱਬ kharar ਫਰੈਂਡਸ ਹੈ। ਸੋ ਉਹਨਾਂ ਦੀ ਰਹਿਨੁਮਾਈ 'ਚ ਅਸੀਂ ਅੱਜ ਇਹ ਪ੍ਰੋਜੈਕਟ ਕੀਤਾ, ਜਿਸ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੇ ਬੈਨੀਫਿਟ ਮੈਡੀਸਿਨ ਦਾ ਲਾਭ ਲਿਆ।
ਔਰ ਇਹ ਜਿਹੜੀ ਮੈਡੀਸਨ ਹੈ, ਕਿੱਥੋਂ ਅਵੇਲੇਬਲ ਕਰਵਾਈ ਗਈ ਹੈ?
ਮੈਮ, ਐਕਚੁਅਲੀ ਪੰਜਾਬ ਸਰਕਾਰ ਵੀ ਸਾਡੇ ਨਾਲ ਇਸ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਹਾਇਤਾ ਕਰ ਰਹੀ ਹੈ। ਸੋ ਪੰਜਾਬ ਸਰਕਾਰ ਦਾ ਜਿਹੜਾ ਡਿਪਾਰਟਮੈਂਟ ਹੈ, ਉਹਨਾਂ ਦੇ ਸਾਡੇ ਅੱਜ ਇੱਥੇ ਜੁਆਇੰਟ ਡਾਇਰੈਕਟਰ ਆਯੁਰਵੈਦਿਕ ਪੰਜਾਬੀ ਆਏ ਹੋਏ ਸੀ, ਸਰਦਾਰ ਪਰਮਿੰਦਰ ਸਿੰਘ ਜੀ ਸਾਡੇ ਮੁੱਖ ਮਹਿਮਾਨ ਸੀ, ਸਾਡੇ ਰੀਜਨ ਚੇਅਰਪਰਸਨ ਬਲਦੇਵ ਨਾਰੰਗ ਜੀ MJF। ਸੋ ਇਹਨਾਂ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਇਕੱਠੇ ਹੋ ਕੇ ਅੱਜ ਇੱਥੇ ਦਵਾਈਆਂ ਦਾ ਉਪਰਾਲਾ ਕੀਤਾ ਹੈ ਜੀ।
ਇਹ ਮਾਈਂਡ 'ਚ ਕਿਵੇਂ ਆਇਆ ਕਨਸੈਪਟ ਇਹ ਵਾਲਾ? ਕਿਉਂਕਿ ਹੋਰ ਵੀ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਆ, ਤੁਸੀਂ ਆਯੁਰਵੈਦਿਕ ਵਾਲਾ ਹੀ ਮਾਈਂਡ 'ਚ ਕਿਉਂ ਕਨਸੈਪਟ ਲਿਆ?
ਐਕਚੁਅਲੀ ਦੇਖੋ ਮੈਡਮ, ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ ਤਾਂ ਸ੍ਰਿਸ਼ਟੀ ਦੇ ਨਾਲ ਹੀ ਆਯੁਰਵੈਦਿਕ ਦੀ ਵੀ ਜੋ ਹੈ ਸਟਾਰਟਿੰਗ ਹੋਈ ਹੈ। ਸੋ ਇਹ ਸਭ ਤੋਂ ਵੱਡੀ ਮੈਡੀਸਿਨ ਹੈ ਜੀ। ਆਯੁਰਵੈਦਿਕ ਨੂੰ ਸਭ ਲੋਕ ਫੋਲੋ ਕਰਦੇ ਨੇ ਤੇ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਸੋ ਅਸੀਂ ਇੱਕ ਯੂਨੀਕ ਪ੍ਰੋਜੈਕਟ ਦਾ ਕਾਫੀ ਟਾਈਮ ਤੋਂ ਸਾਡੇ ਮਾਈਂਡ 'ਚ ਸੀ ਕਿ ਅਸੀਂ ਇਹ ਪ੍ਰੋਜੈਕਟ ਕਰਨਾ ਹੈ, ਸੋ ਅੱਜ ਅਸੀਂ ਕਰਾਇਆ। ਐਂਡ ਈਵਨ ਇਨ ਫਿਊਚਰ ਅਸੀਂ mohali 'ਚ ਵੀ ਡਿਸਟ੍ਰਿਕਟ ਲੈਵਲ ਤੇ ਇਹਦਾ ਇੱਕ ਪ੍ਰੋਜੈਕਟ ਉਲੀਕਾਂਗੇ ਜਲਦੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕੈਂਪ?
ਮੈਂ Baldev Narang, region chairperson, Lions Club International district 321F। ਅੱਜ ਅਸੀਂ ਪੰਜ ਕਲੱਬਾਂ ਨੇ, ਮੇਰੇ ਅੰਡਰ ਪੰਜ ਕਲੱਬ ਜਿਹੜੇ ਸੀਗੇ, ਉਹਨਾਂ ਨੇ ਰਲ ਕੇ ਇੱਥੇ ਆਯੁਰਵੈਦਿਕ medicalcamp ਲਗਾਇਆ। ਉੱਥੇ ਅਸੀਂ free medicine, free blood test ਵਗੈਰਾ ਕੀਤੇ ਹੈ ਤੇ ਲੋਕਾਂ ਨੇ, ਮਤਲਬ kharar ਦੇ ਕਾਫੀ ਲੋਕਾਂ ਨੇ ਇੱਥੇ ਆ ਕੇ ਬੈਨੀਫਿਟ ਲਿਆ ਉਹਦਾ। ਆਯੁਰਵੈਦਿਕ ਪੱਧਤੀ ਬੜੀ ਮਤਲਬ ਜਿਹਨੂੰ ਕਹਿੰਦੇ ਰਿਲਾਇਬਲ ਪੱਧਤੀ ਹੈ, ਜਿਹਦੇ ਨਾਲ ਸਾਈਡ ਇਫੈਕਟ ਕੋਈ ਨਹੀਂ ਹੈ ਔਰ ਬਹੁਤ ਹੀ ਬੈਨੀਫਿਟ ਮਿਲਦੇ ਹੈ ਵਿਦਆਊਟ ਐਨੀ ਸਾਈਡ ਇਫੈਕਟ। ਹਾਂਜੀ।
ਸਰ, ਤੁਸੀਂ ਕੀ ਕਹੋਗੇ? ਤੁਸੀਂ ਵੀ ਇਸ ਕਲੱਬ ਦੇ ਮੈਂਬਰ ਹੋ।
ਇਸ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਇਹ ਸਾਡੇ ਚੇਅਰਪਰਸਨ ਬਲਦੇਵ ਨਾਰੰਗ ਜੀ ਨੇ, ਤਿਲਕਰਾਜ ਜੀ ਨੇ ਜੋ ਕੁਝ ਕਿਹਾ ਹੈ, ਇਸ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ ਕਿ ਮੈਂ ਕੁਝ ਇਹਨਾਂ ਤੋਂ ਵੱਧ ਕੇ ਕੁਝ ਕਹਿ ਸਕਾਂ, ਤੇ ਮੇਰੇ ਕੋਲ ਇਸ ਤੋਂ ਬਾਅਦ ਤਾਂ ਕੋਈ ਲਫ਼ਜ਼ ਹੀ ਨਹੀਂ ਹੈਗੇ। ਤੇ ਮੈਂ ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਡਾ, ਜਿਹੜੇ ਵੀ ਚੈਨਲ ਤੋਂ ਤੁਸੀਂ ਆਏ ਹੋ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਤੇ ਸਾਡੇ ਇਸ ਕਲੱਬ ਵਾਸਤੇ ਆਏ ਹੋ, ਤੇ ਪਲੱਸ ਤੁਹਾਡੇ ਜ਼ਰੀਏ ਇਹ ਇੱਕ ਸਮਾਜ ਨੂੰ ਬਹੁਤ ਵੱਡਾ ਸੁਨੇਹਾ ਮਿਲ ਰਿਹਾ ਹੈ ਕਿ ਸਾਡੇ kharar ਦੇ ਵਿੱਚ ਜਾਂ mohali ਰੀਜਨ 'ਚ, ਡਿਸਟ੍ਰਿਕਟ mohali 'ਚ, ਪਲੱਸ ਪੰਜਾਬ ਦੇ ਵਿੱਚ ਆਯੁਰਵੈਦਿਕ ਨੂੰ ਬੜਾਵਾ ਦਿਆ ਜਾਵੇ।
ਮਤਲਬ ਅਗਰ ਆਪਾਂ ਥੈਂਕਫੁਲੀ ਕੁਝ ਕਰਨਾ ਚਾਹਾਂ? ਸੋ ਇੱਕ ਸੀਨੀਅਰ
ਦੇਖੋ, ਲਾਇਨਸ ਕਲੱਬ ਮੈਮ ਇੱਕ ਇੰਟਰਨੈਸ਼ਨਲ ਸੰਸਥਾ ਹੈ ਜਿਹੜੀ ਕਿ 200 ਤੋਂ ਵੱਧ ਕੰਟਰੀਜ਼ ਦੇ ਵਿੱਚ ਫੈਲੀ ਹੋਈ ਹੈ, ਜਿਸ ਵਿੱਚ ਟੋਟਲ 14 ਲੱਖ ਮੈਂਬਰ ਹੈ। ਔਰ ਇੱਕ ਬੜੀ ਮਸ਼ਹੂਰ ਕਹਾਵਤ ਹੈ ਕਿ ਲਾਇਨਸ ਦੀ ਕਦੀ ਰਾਤ ਨਹੀਂ ਪੈਂਦੀ, ਕਿਉਂਕਿ ਜਦ ਇੱਥੇ ਰਾਤ ਹੁੰਦੀ ਤਾਂ ਅਮਰੀਕਾ ਸਵੇਰ ਹੁੰਦਾ, ਅਮਰੀਕਾ ਰਾਤ ਪੈਂਦੀ ਤਾਂ ਇੱਥੇ ਸਵੇਰ ਹੈ। ਔਰ ਸਾਡੇ ਲਾਇਨ ਭਰਾ ਹਰ ਉਸ ਜਗ੍ਹਾ ਤੇ ਸਭ ਤੋਂ ਪਹਿਲੇ ਪਹੁੰਚਦੇ ਆ ਜਿੱਥੇ ਕੋਈ ਵੀ ਆਪਦਾ ਆਉਂਦੀ ਜਾਂ ਕਿਸੇ ਤਰ੍ਹਾਂ ਦਾ ਜ਼ਰੂਰਤਮੰਦ ਵਾਸਤੇ ਬਹੁਤ ਹੀ billions of rupees, billions of dollars ਇਕੱਠੇ ਕਰਕੇ ਅਸੀਂ ਉਹ ਵੰਡ ਰਹੇ ਹਾਂ। ਔਰ ਅੱਜ ਅਸੀਂ ਜਿਵੇਂ ਇਹ ਕੈਂਪ ਬਾਰੇ ਸਾਰਾ ਕੁਝ ਇਹਨਾਂ ਨੇ ਦੱਸਿਆ, ਇੱਥੇ ਇੱਕ ਚੀਜ਼ ਪਤਾ ਲੱਗੀ ਕਿ ਇਹ ਜਿਹੜਾ ਬੜੀ ਪੁਰਾਣੀ ਡਿਸਪੈਂਸਰੀ ਹੈ ਪਰ ਇਹਦੀ ਜਗ੍ਹਾ ਬਹੁਤ ਛੋਟੀ ਹੈ। ਉਹ ਬਹੁਤ ਕੁਝ ਕਰਨਾ ਚਾਹੁੰਦੇ ਆ ਤੇ ਅਸੀਂ ਉਹਨਾਂ ਨੂੰ ਭਰੋਸਾ ਵੀ ਦਿਲਾਇਆ ਕਿ ਅਸੀਂ ਟਰਾਈ ਕਰਾਂਗੇ ਕਿ ਕਿਸੇ ਤਰੀਕੇ ਅਸੀਂ ਜਗ੍ਹਾ ਲੈ ਕੇ ਦੇ ਸਕੀਏ ਜਾਂ ਗੌਰਮੈਂਟ ਦੇ ਅਦਾਰਿਆਂ ਦੇ ਉੱਤੇ ਪ੍ਰੈਸ਼ਰ ਪਾਈਏ ਕਿ ਇਹਨਾਂ ਨੂੰ ਕੋਈ ਵੱਡੀ ਜਗ੍ਹਾ ਅਲਾਟ ਹੋਵੇ ਤਾਂ ਜੋ ਇਹ ਹੋਰ ਵੀ ਜ਼ਿਆਦਾ ਇਸ ਏਰੀਏ ਵਿੱਚ ਸੇਵਾ ਕਰ ਸਕਣ।
ਜਿਵੇਂ ਕਿ ਲਾਇਨਸ ਕਲੱਬ ਇਹ ਕੀ ਕੀ ਉਪਰਾਲੇ ਕਰਦੀ ਹੈ ਜਿਹੜੇ ਸਾਡੇ ਲੋਕੀ ਜਾਣਨ ਸਕਣ?
ਦੇਖੋ, ਸਾਡੇ 6-7 ਮੇਨ ਵਰਟੀਕਲ ਹੈ ਜਿਹੜੇ ਅਸੀਂ ਕੀਤੇ ਹੋਏ ਆ। ਇੱਕ ਤੇ ਵਿਜ਼ਨ ਹੈ, ਅਸੀਂ ਅੱਖਾਂ ਦੇ ਆਪਰੇਸ਼ਨ ਮੁਫਤ ਕਰਾਉਂਦੇ ਆ। ਇੱਕ ਸਾਡਾ ਹੰਗਰ ਦਾ ਹੈ ਕਿ ਬਹੁਤ ਸਾਰੇ ਲੰਗਰ ਲਗਾਏ ਜਾਂਦੇ ਆ ਜਿੱਥੇ ਜਿੱਥੇ ਰਿਕੁਆਇਰਮੈਂਟ ਹੁੰਦੀ ਹੈ। ਫਿਰ ਇੱਕ ਯੂਥ ਦਾ ਓਰੀਐਂਟਡ ਪ੍ਰੋਗਰਾਮ ਹੈ, ਕਿਉਂਕਿ ਅੱਜ ਦੇ ਯੂਥ ਨੂੰ ਜਿਵੇਂ ਨਸ਼ੇ ਵਾਲੇ ਪਾਸੇ ਜਾਂ ਦੂਸਰੇ ਪਾਸੇ ਜਾ ਰਿਹਾ, ਤੇ ਉਹਦੇ ਵਾਸਤੇ ਅਸੀਂ ਉਹਨਾਂ ਵਾਸਤੇ ਇੱਕ ਸਾਡਾ ਯੂਥ ਵਿੰਗ ਹੈ ਜਿਹਨੂੰ ਲੀਓ ਕਲੱਬ ਕਿਹਾ ਜਾਂਦਾ, ਤਾਂ ਉਹਦੇ ਵਿੱਚ ਉਹਨਾਂ ਨੂੰ ਸੋਸ਼ਲ ਸਰਵਿਸ ਵਾਲੇ ਪਾਸੇ ਪਾਇਆ ਜਾਂਦਾ। ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਕੁਝ, ਜਿਸ ਤਰ੍ਹਾਂ ਜੇ ਕੋਈ ਬਿਗ ਆਪਦਾ ਆਉਂਦੀ ਆ, ਜਿਵੇਂ ਸੁਨਾਮੀ ਆਇਆ ਜਾਂ ਅਰਥਕੁਏਕ ਆਇਆ ਜਾਂ ਜਿਸ ਤਰ੍ਹਾਂ ਹੁਣੇ ਪੰਜਾਬ ਵਿੱਚ ਫਲੱਡ ਆਏ ਸੀ, ਤਾਂ ਉਦੋਂ ਵੀ ਇੱਕ ਇਮੀਡੀਏਟ ਜਿਹੜੀ ਹੈ ਗ੍ਰਾਂਟ ਸਾਡੇ ਇੰਟਰਨੈਸ਼ਨਲ ਤੋਂ $10,000 ਦੀ ਵਿਦਇਨ ਅ ਵੀਕ ਸਾਡੇ ਕੋਲ ਪਹੁੰਚ ਗਈ ਸੀ, ਜਿਹੜੀ ਅਸੀਂ ਡਿਸਟ੍ਰੀਬਿਊਟ ਕੀਤੀ ਪਟਿਆਲਾ ਡਿਸਟ੍ਰਿਕਟ ਵਿੱਚ।
ਸੋ ਅੱਜ ਜਿਹੜਾ ਆਯੁਰਵੈਦਿਕ medicalcamp ਲਗਾਇਆ ਗਿਆ ਸੀ, ਮੇਰੇ ਨਾਲ ਬੈਠੇ ਨੇ ਜਿਹੜੇ ਕਿ ਸ਼ੂਗਰ ਔਰ ਬੀਪੀ ਦੀ ਜਾਂਚ ਕਰ ਰਹੇ ਸੀ। ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ।
ਅਸੀਂ ਸ਼੍ਰੀ ਧਨਵੰਤਰੀ ਹਰਬਲਸ ਵੱਲੋਂ ਸਾਡੀ ਪੂਰੀ ਟੀਮ ਆਈ ਹੋਈ ਹੈ, ਜਿਹਦੇ ਵਿੱਚ ਕਿ ਸਾਡੇ ਚਾਰ ਮੈਂਬਰ ਲਗਭਗ ਆਏ ਹੋਏ ਆ। ਅਸੀਂ ਅੱਜ ਸ਼ੂਗਰ ਟੈਸਟ ਔਰ BMD test, ਮਤਲਬ ਕਿ BMD ਜਿਹੜਾ ਕੈਲਸ਼ੀਅਮ ਹੱਡੀਆਂ ਦੀ ਜਾਂਚ ਕੀਤੀ ਜਾਂਦੀ ਹੈ, ਉਹ ਟੈਸਟ ਕੀਤਾ। ਅਸੀਂ ਲਗਭਗ 125, 150 ਪੇਸ਼ੈਂਟ ਦੀ ਮਤਲਬ ਚੈੱਕਅਪ ਕਰ ਚੁੱਕੇ ਹਾਂ। ਔਰ ਇਹ ਜਿਹੜਾ ਇਦਾਂ ਦੇ ਜਿਹੜੇ ਕੈਂਪ ਜਾਂ ਇਦਾਂ ਦੀ ਐਕਟੀਵਿਟੀਜ਼ ਹੁੰਦੀਆਂ, ਬਹੁਤ ਅੱਛੀਆਂ ਹੁੰਦੀਆਂ ਔਰ ਸਾਡੀ ਕੰਪਨੀ ਸ਼੍ਰੀ ਧਨਵੰਤਰੀ ਹਰਬਲਸ ਹਮੇਸ਼ਾ ਹੀ ਤਤਪਰ ਰਹਿੰਦੀ ਹੈ ਇਦਾਂ ਦੀ ਐਕਟੀਵਿਟੀ ਕਰਨ ਦੇ ਲਈ। ਔਰ ਅੱਜ ਦੇਖਿਆ ਕਿ ਬਹੁਤ ਲੋਕਾਂ ਦੇ ਵਿੱਚ ਇੰਟਰਸਟ ਸੀਗਾ ਕਿ ਆਯੁਰਵੈਦਿਕ ਕੈਂਪ ਲੱਗਿਆ ਇੱਥੇ। ਆਯੁਰਵੈਦਿਕ ਦੇ ਥਰੂ ਬਹੁਤ ਜਣੇ ਮੈਡੀਸਨ ਦਾ ਬੈਨੀਫਿਟ ਲਿਆ ਔਰ ਮੇਰੇ ਖਿਆਲ ਨਾਲ ਜਿਹੜੀ OPD ਸੀਗੀ, ਆਲਮੋਸਟ ਉਹ ਤਾਂ 200 ਤੋਂ ਵੀ ਉੱਪਰ ਹੀ ਆ, ਬਟ 150 ਤੋਂ ਪਲੱਸ ਸਾਡੇ ਕੋਲ ਇਹ ਦੋਨੋਂ ਮਿਲਾ ਕੇ ਪੇਸ਼ੈਂਟ ਆਏ।
ਜੇਕਰ ਮੈਂ ਮਰੀਜ਼ਾਂ ਦੀ ਗੱਲ ਕਰਾਂ, ਕਿਹੜੇ ਮਰੀਜ਼ ਜ਼ਿਆਦਾ ਕਿਸ ਬਿਮਾਰੀ ਤੋਂ ਪੀੜਿਤ ਸਨ?
ਔਰ ਅਸੀਂ ਇੱਥੇ ਦੇਖਿਆ ਕਿ ਅੱਜ ਕੱਲ੍ਹ ਲੋਕਾਂ 'ਚ ਜਿਹੜਾ ਵਾਤ, ਜਿਵੇਂ ਅਸੀਂ ਆਯੁਰਵੇਦਾ ਦੇ ਥਰੂ ਕਹਿੰਦੇ ਹਾਂ ਕਿ ਵਾਤ ਵੱਧ ਗਿਆ, ਔਰ ਜਿਨ੍ਹਾਂ ਨੂੰ ਵਾਤ ਦੇ ਪੇਸ਼ੈਂਟ, ਜਿਨ੍ਹਾਂ ਨੂੰ joints pain, sprain, strain, muscular pain ਦੇ ਪੇਸ਼ੈਂਟ ਬਹੁਤ ਜ਼ਿਆਦਾ ਸੀਗੇ, ਜਿਨ੍ਹਾਂ ਦੀ ਕਿ ਅਸੀਂ ਦੇਖਿਆ ਕਿ ਹੱਡੀਆਂ ਦਾ ਕੈਲਸ਼ੀਅਮ ਵੀ ਬਹੁਤ ਘੱਟ ਸੀਗਾ ਔਰ ਲਗਭਗ 70-80% ਪੇਸ਼ੈਂਟ ਇੱਦਾਂ ਦੇ ਜਿਨ੍ਹਾਂ ਦਾ ਕੈਲਸ਼ੀਅਮ ਘੱਟ ਆਇਆ। ਔਰ ਮੈਂ ਚਾਹੁੰਦਾ ਕਿ ਇੱਦਾਂ ਦੇ ਹੀ ਜਿਸ ਤਰ੍ਹਾਂ ਕਿ ਆਯੁਰਵੈਦਿਕ ਡਿਸਪੈਂਸਰੀਜ਼ ਜਾਂ ਹੋਰ ਅਦਾਰੇ ਆ ਜਿਹੜੇ ਕਿ ਪੇਸ਼ੈਂਟ ਨੂੰ ਲਗਾਤਾਰ ਕੈਂਪ ਲਗਾਉਂਦੇ ਰਹਿਣ ਫ੍ਰੀ, ਜਿਸ ਵਿੱਚ ਕਿ ਲੋਕ ਬਹੁਤ ਉਤਸ਼ਾਹ ਦਿਖਾਉਂਦੇ ਹਨ ਆਪਣਾ ਚੈੱਕਅਪ ਕਰਾਉਣ ਦੀ। ਅਦਰਵਾਈਜ਼ ਕੋਈ ਨਾ ਕੋਈ ਕੈਲਸ਼ੀਅਮ ਚੈੱਕ ਕਰਾਵੇ, ਨਾ ਕੋਈ ਸ਼ੂਗਰ ਚੈੱਕ ਕਰਾਵੇ, ਕੋਈ ਚੈੱਕ ਹੀ ਨਹੀਂ ਕਰਾਉਂਦਾ। ਉਹਨਾਂ ਨੂੰ ਮਤਲਬ ਕਿ ਹਿਡਨ ਹੀ ਸ਼ੂਗਰ ਵਧੀ ਰਹਿੰਦੀ ਹੈ, ਕੈਲਸ਼ੀਅਮ ਘਟਿਆ ਰਹਿੰਦਾ ਹੈ। ਔਰ ਇਦਾਂ ਦੇ ਕੈਂਪਾਂ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਲੋਕ ਫਿਰ ਆਪਣੇ ਆਪ ਨੂੰ ਧਿਆਨ ਰੱਖਦੇ ਹਨ, ਜਿਸ ਨਾਲ ਕਿ ਉਹ ਅਗਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਬਿਮਾਰੀਆਂ ਤੋਂ ਮਤਲਬ ਕਿ ਬਚਾਇਆ ਜਾ ਸਕਦਾ ਹੈ।
ਅੱਛਾ, ਅਗਰ ਜੇਕਰ ਤੁਹਾਡੇ ਨਾਲ ਮੈਂ ਥੋੜੀ ਜਿਹੀ ਗੱਲ ਕਰਾਂ, ਕੈਲਸ਼ੀਅਮ ਵਧਾਉਣ ਦਾ ਕੀ, ਮਤਲਬ ਘਟਣ ਦਾ ਕੀ ਕਾਰਨ ਹੋ ਸਕਦਾ?
ਘਟਣ ਦਾ ਕਾਰਨ ਕਿ ਅੱਜ ਕੱਲ੍ਹ ਦੀ ਜਿਹੜੀ ਖੁਰਾਕ ਆ ਜਾਂ ਲੋਕਾਂ ਦਾ ਦਿਨਚਰੀਆ, ਆਹਾਰ ਵਿਹਾਰ ਗਲਤ ਹੋ ਗਿਆ ਹੈ, ਉਹਦੇ ਨਾਲ ਲੋਕਾਂ ਦਾ ਕੈਲਸ਼ੀਅਮ ਘਟੀ ਜਾ ਰਿਹਾ ਹੈ। ਔਰ ਤੁਸੀਂ ਦੇਖਿਆ ਕਿ ਪਹਿਲਾਂ ਲੋਕ ਬਾਹਰ ਸੂਰਜ ਦੀ ਧੁੱਪ ਵਿੱਚ ਕਾਫੀ ਕੰਮ ਕਰਦੇ ਸੀ ਔਰ ਜਿਹਦੇ ਵਿੱਚ ਉਹਨਾਂ ਦਾ ਕੈਲਸ਼ੀਅਮ, ਸੂਰਜ ਦੀ ਧੁੱਪ ਦੇ ਨਾਲ ਵੀ ਕੈਲਸ਼ੀਅਮ ਵਿਟਾਮਿਨ D3 ਬਣਦਾ ਹੈ, ਤਾਂ ਉਹਦੇ ਨਾਲ ਕੈਲਸ਼ੀਅਮ ਆਪਣੇ ਆਪ ਬਾਡੀ ਦਾ ਮੇਨਟੇਨ ਰਹਿੰਦਾ ਹੈ। ਔਰ ਲੋਕੀ ਅੱਜ ਕੱਲ੍ਹ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ ਜਾਂ ਜ਼ਿਆਦਾ ਬਿਜੀ, ਜ਼ਿਆਦਾ ਵਿਅਸਤ ਹੋਣ ਕਰਕੇ ਉਹ ਧੁੱਪ ਵਿੱਚ ਰਹਿ ਨਹੀਂ ਪਾਉਂਦੇ ਔਰ ਉਹਨਾਂ ਦਾ ਕੈਲਸ਼ੀਅਮ, ਉਹਦਾ ਵੀ ਇੱਕ ਕਾਫੀ ਵੱਡਾ ਕਾਰਨ ਹੈ ਕੈਲਸ਼ੀਅਮ ਘਟਣ ਦਾ।
Thank you sir.